ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਤੇ। ਸੋ ਦੋਸਤੋ, ਹਥਿਆਰਾਂ ਦਾ, ਅਸਲੇ ਦਾ ਜੋ ਕਿ ਖਾੜਕੂਆਂ ਦੇ ਕੋਲੇ ਆਉਂਦਾ ਸੀ ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ, ਪਹਿਲਾ ਭਾਗ ਤੁਸੀਂ ਸੁਣ ਚੁੱਕੇ ਹੋ। ਹੁਣ ਦੂਜਾ ਯਾਨੀ ਕਿ ਆਖਰੀ ਭਾਗ ਸੁਣਾਉਣਾ ਆਪਾਂ ਨੇ ਤੁਹਾਨੂੰ ਕਿ ਅਸਲਾ ਕਿੱਥੋਂ ਕਿੱਥੋਂ ਆਉਂਦਾ ਸੀ ਤੇ ਕਿਵੇਂ ਇਹਦੀ ਵਰਤੋਂ ਹੋਈ ਹੈ। ਵੀਡੀਓ ਧਿਆਨ ਨਾਲ ਸੁਣਿਓ ਸਾਰੀ, ਬੜੀ ਦਿਲਚਸਪ ਜਾਣਕਾਰੀ ਹੈ। ਸੋ ਸ਼ੇਅਰ ਵੀ ਕਰਨਾ, ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਹੁਣ ਲੁਧਿਆਣੇ ਵਾਲਾ ਬੈਂਕ ਹਥਿਆਰਾਂ ਦੀ ਥੋੜ੍ਹ ਕਰਕੇ ਮਾਂਜਿਆ ਗਿਆ ਸੀਗਾ ਕਿਉਂਕਿ ਪੈਸੇ ਦੀ ਲੋੜ ਸੀ ਜਦੋਂ ਲੁਧਿਆਣੇ ਡਕੈਤੀ ਹੋਈ ਸੀਗੀ, ਤਾਂ ਇਹਦੇ ਵਿੱਚੋਂ ਜ਼ਿਆਦਾ ਪੈਸਾ ਉੱਧਰ ਹੀ ਭੇਜਿਆ ਗਿਆ। ਇਸ ਤਰ੍ਹਾਂ ਨਵੀਂ ਕਿਸਮ ਦੇ ਅਸਲੇ ਦੇ ਆਉਣ ਨਾਲ ਖਾੜਕੂਆਂ ਦੀ ਤਾਕਤ ਵਧੀ ਤੇ ਪੁਲਿਸ ਉੱਤੇ ਦਬਾਅ ਵੱਧ ਗਿਆ। ਹੁਣ ਸਾਡੇ ਕੋਲ ਵੀ ਉਹਨਾਂ ਵਰਗੇ ਹਥਿਆਰ ਆ ਗਏ ਸੀ, ਪਰ ਗਿਣਤੀ ਹਾਲੇ ਵੀ ਥੋੜ੍ਹੀ ਸੀ। ਪਹਿਲਾਂ ਸਿੰਘਾਂ ਦੇ ਕੋਲ ਟਾਮੀਆਂ ਟਾਮੀਆਂ ਲੰਮੀ ਮਾਰ ਵਾਲੀਆਂ ਬੰਦੂਕਾਂ ਸਨ, ਜ਼ਿਆਦਾ ਤੋਂ ਜ਼ਿਆਦਾ 1-2 SLR ਜਾਂ ਫਿਰ ਸਪਰਿੰਗਫੀਲਡ 315 ਤੇ 303 303। ਜਦੋਂ ਕਿਤੇ ਘੇਰਾ ਪੈਂਦਾ, ਮੁਕਾਬਲਾ ਹੁੰਦਾ, ਸੁਰੱਖਿਆ ਦਸਤੇ ਬੜਾ ਉੱਪਰ ਚੜ੍ਹੇ ਆਉਂਦੇ ਸੀ ਕਿ ਇਹਨਾਂ ਕੋਲ ਕਿਹੜਾ ਕੋਈ ਵੱਡਾ ਅਸਲਾ ਏ। ਪਰ ਜਦੋਂ ਅਸਾਲਟਾਂ, ਵਧੀਆ ਹੱਥ ਗੋਲੇ ਤੇ MMG ਬੰਦੂਕਾਂ ਆਈਆਂ, ਉਸ ਤੋਂ ਬਾਅਦ ਪੁਲਿਸ ਤੇ ਹੋਰ ਦਸਤੇ ਇੱਕ ਲੰਬਾ ਫਾਸਲਾ ਰੱਖਣ ਲੱਗੇ, ਜਿਹਦੇ ਨਾਲ ਸਿੰਘਾਂ ਨੂੰ ਬਚ ਕੇ ਨਿਕਲਣਾ ਬੜਾ ਸੌਖਾ ਹੋ ਜਾਂਦਾ ਸੀ। ਪੁਲਿਸ ਵਾਲਿਆਂ ਦਾ ਹੁਣ ਜ਼ਿਆਦਾ ਨੁਕਸਾਨ ਹੋਣ ਲੱਗ ਪਿਆ ਸੀਗਾ। 1988 ਦੇ ਅਖੀਰ ਤੱਕ ਜਿੰਨੇ ਵੀ ਪ੍ਰਮੁੱਖ ਜਥੇ ਸੀਗੇ ਉਹਨਾਂ ਦੇ ਹੱਥ ਬਰੂਦ ਪਹੁੰਚ ਗਿਆ ਤੇ ਹੁਣ ਲੜਾਈ ਦਾ ਤਵਾਜ਼ਨ ਕੁਝ ਬਦਲ ਗਿਆ। 88 ਦੌਰਾਨ ਪਾਕਿਸਤਾਨ ਵਾਲੇ ਚੌਧਰੀਆਂ ਨੇ ਪਹਿਲੀ ਵਾਰ ਸਿੰਘਾਂ ਨੂੰ ਅਸਲਾ ਦੇਣਾ ਸ਼ੁਰੂ ਕੀਤਾ ਤੇ ਇਸ ਤੋਂ ਬਾਅਦ ਅਖੀਰ ਤੱਕ ਕਦੇ ਘੱਟ ਤੇ ਕਦੇ ਵੱਧ ਚੱਲਦਾ ਰਿਹਾ। ਪੰਜਾਬ ਦੇ ਵਿੱਚ ਸਿੰਘਾਂ ਵੱਲੋਂ ਕਈ ਚੌਂਕੀਆਂ ਤੇ ਹਥਿਆਰਾਂ ਦੀਆਂ ਦੁਕਾਨਾਂ ਵੀ ਲੁੱਟੀਆਂ ਗਈਆਂ ਸੀਗੀਆਂ। ਸਰਕਾਰ ਨੂੰ 84 ਤੋਂ ਬਾਅਦ ਸਾਰੀ ਸਰਹੱਦ ਨੂੰ ਸਖਤ ਕਰਨਾ ਸ਼ੁਰੂ ਕਰਤਾ ਸੀਗਾ। ਜਿਹੜੀ ਸਖਤਾਈ ਹੋਈ ਸੀ ਇਹ 84 ਤੋਂ ਬਾਅਦ ਸ਼ੁਰੂ ਹੋ ਗਈ ਸੀ। 1990 ਦੇ ਸ਼ੁਰੂ ਤੱਕ ਪੰਜਾਬ ਦੀ ਸਾਰੀ ਸਰਹੱਦ ਤਕਰੀਬਨ ਬੰਦ ਹੋ ਗਈ। ਪੰਜਾਬ ਨਾਲ ਲੱਗਦੀ ਜੰਮੂ ਤੇ ਗੰਗਾ ਨਗਰ ਤੱਕ ਦੀ ਸਰਹੱਦ ਤੇ ਵੀ ਬੜੀ ਸਖਤਾਈ ਹੋ ਗਈ। ਸਾਰੀ ਸਰਹੱਦ ਤੇ ਕੰਡਿਆਲੀ ਤਾਰ ਦੀ ਕੰਧ ਖੜ੍ਹੀ ਹੋ ਗਈ ਸੀ ਤੇ ਸਰਹੱਦ ਉੱਤੇ ਵੱਡੇ ਉੱਚੇ ਬਿਜਲੀ ਖੰਭਿਆਂ ਉੱਤੇ ਤੇਜ਼ ਚਾਨਣ ਨਾਲ ਰਾਤਾਂ ਨੂੰ ਵੀ ਦਿਨ ਵਰਗਾ ਮਾਹੌਲ ਹੋ ਜਾਂਦਾ ਸੀ। ਕੁਝ ਚੋਣਵੀਆਂ ਥਾਵਾਂ ਉੱਪਰ ਬਰੂਦੀ ਸੁਰੰਗਾਂ ਤੇ ਬਿਜਲੀ ਦੀਆਂ ਤਾਰਾਂ ਵੀ ਵਿਛਾਈਆਂ ਗਈਆਂ। ਸਰਹੱਦ ਉੱਤੇ BSF ਦੀ ਨਫਰੀ ਜ਼ਿਆਦਾ ਵਧਾ ਦਿੱਤੀ ਸਰਕਾਰ ਨੇ। ਉਰਲੇ ਪਾਸੇ ਥਾਂ ਥਾਂ ਨਾਕੇ ਲਾਏ ਜਾਣ ਲੱਗੇ।
89 ਤੋਂ ਬਾਅਦ ਸਰਹੱਦ ਪਾਰ ਕਰਨਾ ਬੜਾ ਔਖਾ ਹੋ ਗਿਆ। ਤਾਂ ਬਾਰਡਰ ਉੱਤੇ ਮੁਕਾਬਲੇ ਤੇ ਸ਼ਹਾਦਤਾਂ ਜ਼ਿਆਦਾ ਹੋਣ ਲੱਗੀਆਂ ਤੇ ਸਮਾਨ ਵੀ ਬਹੁਤ ਜ਼ਿਆਦਾ ਫੜਿਆ ਜਾਣ ਲੱਗਾ। ਜਦੋਂ ਮੈਂ ਨਵੰਬਰ ਦੇ ਵਿੱਚ 1990 'ਚ ਪਾਕਿਸਤਾਨ ਗਿਆ ਤਾਂ ਉਸ ਸਮੇਂ ਤੱਕ ਇਹੋ ਜਿਹੇ ਹਾਲਾਤ ਬਣ ਚੁੱਕੇ ਸੀ ਕਿ ਜੰਮੂ ਤੋਂ ਲੱਗ ਕੇ ਬੀਕਾਨੇਰ ਤੱਕ ਕਿਤੇ ਕਿਤੇ ਤੇ ਕਦੇ-ਕਦੇ ਕੋਈ ਬੰਦਾ ਹੀ ਸਰਹੱਦ ਪਾਰ ਕਰਦਾ ਸੀਗਾ। ਇਸ ਤਰ੍ਹਾਂ ਇੱਧਰ ਸਮਾਨ ਆਉਣਾ ਘੱਟ ਹੋ ਗਿਆ। ਕਹਿ ਸਕਦੇ ਹਾਂ ਕਿ ਜੋ ਸਮਾਨ ਆਇਆ ਉਹਦੇ ਵਿੱਚੋਂ ਬਹੁਤਾ ਸਰਹੱਦੀ ਇਲਾਕੇ ਵਿੱਚ ਰਹਿ ਗਿਆ, ਇਸ ਵਿੱਚੋਂ ਕਾਫੀ ਫੜਿਆ ਗਿਆ। ਦੂਸਰੇ ਪਾਸੇ ਸਿੰਘ ਹਮਲਾ ਕਰਕੇ ਗਾਰਦਾਂ ਤੋਂ ਸਮਾਨ ਖੋਹ ਵੀ ਲੈਂਦੇ ਸੀਗੇ। ਸਿੰਘਾਂ ਨੇ ਜ਼ਿਆਦਾ ਵਰਤੋਂ ਬੰਦੂਕਾਂ ਤੇ ਪਿਸਤੌਲਾਂ ਦੀ ਉਹ ਕੀਤੀ। ਹੱਥ ਗੋਲਿਆਂ ਤੇ ਧਮਾਕਿਆਂ ਦੀ ਵਰਤੋਂ ਮੁਕਾਬਲਤਨ ਘੱਟ ਹੋਈ। ਰੌਕਟ ਤੇ ਗ੍ਰਨੇਡ ਲਾਂਚਰ ਅਖੀਰ ਵਿੱਚ ਆਏ ਤੇ ਬੜੇ ਘੱਟ ਵਰਤੇ ਗਏ। ਦੂਰਬੀਨ ਬੰਦੂਕਾਂ ਦੀ ਵਰਤੋਂ ਵੀ ਬਹੁਤ ਘੱਟ ਹੋਈ। 1987 ਤੋਂ ਲੈ ਕੇ 1990 ਤੱਕ ਜਿੰਨਾ ਕੁ ਅਸਲਾ ਆਇਆ ਉਹਦੀ ਸਹੀ ਵੰਡ ਤੇ ਵਰਤੋਂ ਨਹੀਂ ਹੋਈ। ਜੇ ਮੋਟਾ ਜਿਹਾ ਅੰਦਾਜ਼ਾ ਲਾਇਆ ਜਾਵੇ ਤਾਂ ਲਹਿਰ ਦੇ ਕਿਸੇ ਵੀ ਦੌਰ 'ਚ ਪੰਜਾਬ ਵਿੱਚ ਇੱਕ ਵੇਲੇ 500 ਤੋਂ ਵੱਧ ਜੰਗੀ ਸਿੰਘ ਨਹੀਂ ਸਨ। ਤਾਂ ਮੁੱਢਲੇ ਸਾਲਾਂ ਦੇ ਵਿੱਚ ਪੁਲਿਸ ਵੱਲੋਂ ਭਗੌੜੇ ਕਰਾਰ ਦਿੱਤੇ ਗਏ ਸਿੰਘਾਂ ਦੀ ਗਿਣਤੀ ਇਸ ਤੋਂ ਵੀ ਘੱਟ ਸੀ। ਹੋ ਸਕਦਾ ਕਿ 1990 ਤੋਂ ਬਾਅਦ ਥੋੜ੍ਹੀ ਬਹੁਤ ਗਿਣਤੀ ਵਧੀ ਹੋਵੇ, ਪਰ ਸਿੰਘ ਸ਼ਹੀਦ ਹੋਈ ਜਾਂਦੇ ਸਨ ਤੇ ਇਹਨਾਂ ਦੀ ਥਾਂ ਤੇ ਨਵੇਂ ਆਈ ਜਾਂਦੇ ਸਨ। ਅੰਦਾਜ਼ਨ ਗਿਣਤੀ ਇੰਨੇ ਕੁ ਰਹੀ, ਇੰਨੀ ਕੁ। ਜੇਕਰ 500 ਬੰਦਾ ਰੂਪੋਸ਼ ਸੀਗਾ ਤਾਂ ਇੰਨਾ ਕੁ ਅਸਲਾ ਹੋਵੇਗਾ ਜਿਹੜਾ ਕਿਸੇ ਸਮੇਂ ਵਰਤੋਂ ਵਿੱਚ ਸੀ। ਇੰਨੀ ਕੁ ਸੰਖਿਆ ਤੇ ਇੰਨੇ ਕੁ ਅਸਲੇ ਨਾਲ ਵੀ ਖਾੜਕੂ ਇੰਨੇ ਸਾਲ ਪੁਲਿਸ, ਸੁਰੱਖਿਆ ਦਸਤੇ ਤੇ ਫੌਜ ਦਾ ਮੁਕਾਬਲਾ ਕਰਦੇ ਰਹੇ। ਜਦੋਂ ਅਸਲਾ ਪਾਕਿਸਤਾਨ ਵਾਲੇ ਪਾਸਿਓਂ ਆਉਣ ਲੱਗ ਪਿਆ, ਉਸ ਤੋਂ ਬਾਅਦ ਪੰਜਾਬ 'ਚ ਖਾੜਕੂਆਂ ਨੇ ਕਿਸੇ ਹੋਰ ਪਾਸੇ ਤੋਂ ਅਸਲਾ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਕੁਝ ਸਿੰਘਾਂ ਦੇ ਅਸਾਮ ਦੇ ਖਾੜਕੂਆਂ ਨਾਲ ਸੰਬੰਧ ਸਨ ਤੇ ਨਕਸਲਬਾੜੀਆਂ ਨਾਲ ਵੀ ਸੰਬੰਧ ਸੀਗੇ, ਪਰ ਉੱਧਰੋਂ ਕਦੇ ਕੋਈ ਅਸਲਾ ਨਹੀਂ ਆਇਆ। ਧਮਾਕੇ ਕਰਨ ਲਈ ਬਾਰੂਦੀ ਛੜਾਂ ਜ਼ਰੂਰ ਉੱਧਰੋਂ ਖਰੀਦ ਕੇ ਲਿਆਉਂਦੇ ਰਹੇ। ਲਿਬਰੇਸ਼ਨ ਫੋਰਸ ਵਾਲਿਆਂ ਨੇ ਵੱਡੀ ਮਾਤਰਾ ਵਿੱਚ ਇਹ ਸਮਾਨ ਇੱਧਰੋਂ ਵੀ ਖਰੀਦਿਆ ਤੇ 1991 ਤੇ 92 'ਚ ਅਸੀਂ ਰਾਜਸਥਾਨ ਬੀਕਾਨੇਰ ਤੋਂ ਅਗਲੇ ਹਿੱਸੇ ਜਿਵੇਂ ਕਿ ਬਾੜਮੇਰ, ਜੈਸਲਮੇਰ ਤੇ ਗੁਜਰਾਤ ਦੇ ਕੱਛ ਦੇ ਇਲਾਕੇ ਰਾਹੀਂ ਸਮਾਨ ਭੇਜਣ ਲਈ ਰਾਹ ਖੋਲ੍ਹੇ। Khalistan Liberation Force, Commando Force, Bhindranwala Tiger Force ਨੇ ਇਹ ਸਮਾਨ ਨੂੰ ਢੋਇਆ ਸੀਗਾ। ਇਹ ਸਾਰਾ ਸਮਾਨ ਊਂਠਾਂ ਰਾਹੀਂ ਆਇਆ ਤੇ ਸੌਦਾਗਰਾਂ ਨੂੰ ਪੈਸੇ ਦੇ ਕੇ ਇੱਧਰ ਭੇਜਿਆ ਗਿਆ। ਇਹ ਸਮਾਨ ਕਾਫੀ ਵੱਡੀ ਮਾਤਰਾ ਵਿੱਚ ਸੀ। ਇਸ ਵਿੱਚੋਂ ਕੁਝ ਹਿੱਸਾ ਸਿੰਘਾਂ ਨੇ ਵਰਤਿਆ ਵੀ, ਪਰ ਬਹੁਤਾ ਹਿੱਸਾ ਗੁਜਰਾਤ ਜਾਂ ਰਾਜਸਥਾਨ ਵਿੱਚ ਫੜਿਆ ਗਿਆ।
ਜਾਂ ਕਿਤੇ ਰਾਹ ਵਿੱਚ ਰੁਲ ਗਿਆ। 92 ਦੇ ਵਿੱਚ ਵੱਡੀ ਮਾਤਰਾ 'ਚ ਇਹ ਸਮਾਨ ਭੇਜਣ ਦਾ ਮਤਲਬ ਸੀ ਕਿ ਲਹਿਰ ਮੱਠੀ ਹੋ ਰਹੀ ਹੈ ਤੇ ਲਹਿਰ ਨੂੰ ਦੁਬਾਰਾ ਖੜ੍ਹੇ ਕਰਨ ਲਈ ਨਵੇਂ ਸਿਰਿਓਂ ਇਸ ਸਮਾਨ ਨੂੰ ਪੰਜਾਬ ਜਾਂ ਪੰਜਾਬ ਤੋਂ ਬਾਹਰ ਸੰਭਾਲ ਕੇ ਰੱਖ ਲਿਆ ਜਾਵੇ, ਪਰ ਇੱਦਾਂ ਹੋ ਨਹੀਂ ਸਕਿਆ। ਜ਼ਿਆਦਾ ਸਮਾਨ ਫੜਿਆ ਗਿਆ ਤੇ ਸਮਾਨ ਸਾਂਭਣ ਵਾਲੇ ਜ਼ਿਆਦਾ ਸਿੰਘ ਸ਼ਹੀਦ ਹੋ ਗਏ। ਕੁਝ ਸਮਾਨ ਦਾ ਉਹਨਾਂ ਸਿੰਘਾਂ ਨੂੰ ਪਤਾ ਸੀ ਜਿਹੜੇ ਸ਼ਹੀਦ ਹੋ ਗਏ। ਕੁਝ ਸਮਾਨ ਸੌਦਾਗਰਾਂ ਕੋਲੇ ਰਹਿ ਗਿਆ ਕਿਉਂਕਿ ਸਿੰਘ ਤਾਂ ਸ਼ਹੀਦ ਹੋ ਗਏ ਸੀ ਤੇ ਕੋਈ ਸਮਾਨ ਚੁੱਕਣੇ ਨਹੀਂ ਪਹੁੰਚਿਆ। ਜਦੋਂ ਮੈਂ ਦਿੱਲੀ ਤਿਹਾੜ ਜੇਲ੍ਹ ਵਿੱਚ ਸੀਗਾ, ਉਸ ਵਕਤ ਯੂਪੀ ਦੇ ਇੱਕ ਵੱਡੇ ਡੌਨ ਨੇ ਮੈਨੂੰ ਦੱਸਿਆ ਸੀ ਕਿ ਉਹਨਾਂ ਨੇ ਕੁਝ ਕੁ ਅਸਾਲਟਾਂ ਰਾਜਸਥਾਨ ਤੋਂ ਖਰੀਦੀਆਂ ਤੇ ਉੱਥੇ ਕੁਝ ਸੌਦਾਗਰ ਸੀਗੇ ਜਿਨ੍ਹਾਂ ਕੋਲ ਖਾੜਕੂਆਂ ਦਾ ਸਮਾਨ ਰਹਿ ਗਿਆ ਸੀ। ਉਹ ਕਾਫੀ ਜ਼ਿਆਦਾ ਸਮਾਨ ਸੀ, ਕੋਈ 4 ਊਂਠਾਂ ਦਾ ਸਮਾਨ ਸੀਗਾ। ਮੈਨੂੰ ਯਾਦ ਆ ਗਿਆ ਕਿ ਉਸ ਥਾਂ ਤੋਂ ਸਮਾਨ ਤਾਂ ਸਾਡੇ ਬੰਦੇ ਲੈ ਕੇ ਜਾਂਦੇ ਸਨ, ਅੱਗਿਓਂ ਰਿਸ਼ਪਾਲ ਸਿੰਘ ਛੰਦੜਾ ਜਥੇ ਵਾਲੇ ਉੱਥੋਂ ਚੁੱਕਦੇ ਸੀਗੇ। ਪਰ ਉਹ ਸਾਰੇ ਸਿੰਘ ਲੁਧਿਆਣੇ 'ਚ ਲਗਭਗ ਇਕੱਠੇ ਹੀ ਸ਼ਹੀਦ ਹੋਏ ਤੇ ਸਮਾਨ ਨਾਲ ਕੋਈ ਰਾਬਤਾ ਨਾ ਰਿਹਾ। ਉਸ ਸਮਗਲਰ ਨੇ 50,000 ਦੀ ਅਸਾਲਟ ਵੇਚਣੀ ਸ਼ੁਰੂ ਕਰਤੀ ਤੇ ਕੁਝ ਸਮੇਂ ਬਾਅਦ ਉਹ ਵੀ ਫੜਿਆ ਗਿਆ ਤੇ ਉਹਨੇ ਸਾਰਾ ਸਮਾਨ ਫੜਾਤਾ। ਅਸਲੇ ਦੀ ਸੰਘਰਸ਼ ਵਿੱਚ ਅਸਲ ਤਸਵੀਰ ਤਾਂ ਇਹੋ ਹੀ ਹੈ। ਸਰਕਾਰ ਨੇ ਪ੍ਰਚਾਰ ਬਹੁਤ ਜ਼ਿਆਦਾ ਕੀਤਾ, ਉਸ ਪ੍ਰਚਾਰ ਦੇ ਮੁਕਾਬਲੇ ਇਹ ਸਮਾਨ ਤਾਂ ਬਹੁਤ ਥੋੜ੍ਹਾ ਸੀ ਜਿਹਦੇ ਨਾਲ ਸਾਰੀ ਜੰਗ ਲੜੀ ਗਈ। ਉਹ ਸਮਾਨ ਵੀ ਸਾਨੂੰ ਉਂਝ ਹੀ ਨਹੀਂ ਸੀ ਮਿਲਿਆ, ਸਾਡੇ ਭੈਣ ਭਰਾਵਾਂ ਦੀ ਹੱਡ ਭੰਨਵੀਂ ਕਮਾਈ ਦਾ ਹਿੱਸਾ ਸੀ, ਜਿਨ੍ਹਾਂ ਨੇ ਆਪਣੇ ਸੁੱਖ ਸਹੂਲਤਾਂ ਨਾਲੋਂ ਪੰਥਕ ਕੰਮਾਂ ਨੂੰ ਕੀਮਤੀ ਜਾਣਿਆ ਸੀ। ਸਮਾਨ ਨੂੰ ਅਫਗਾਨ ਦਰਰੇ ਤੋਂ ਇੱਧਰ ਸਾਡੇ ਸਿੰਘਾਂ ਕੋਲ ਵੀ ਕਿੰਨੀਆਂ ਘਾਲਣਾਂ ਘਾਲ ਕੇ ਲਿਆਂਦਾ ਜਾਂਦਾ ਸੀ। ਸਮਾਨ ਖਰੀਦਣ ਲਈ ਸਿਰਫ ਪੈਸੇ ਹੀ ਨਹੀਂ, ਹੋਰ ਵੀ ਬੜੀ ਮਿਹਨਤ ਲੱਗਦੀ ਸੀ। ਸਰਹੱਦ ਪਾਰ ਕਰਨ ਲਈ ਸਿੰਘਾਂ ਦੇ ਕੋਲ ਪਹੁੰਚਦਾ ਕਰਨ ਲਈ ਵੀ ਬੜਾ ਕੰਮ ਔਖਾ ਹੁੰਦਾ ਸੀ। ਜਦੋਂ ਮੈਂ ਪਾਕਿਸਤਾਨ ਸੀਗਾ ਤਾਂ ਅਸੀਂ ਹੋਰ ਥਾਵਾਂ ਤੋਂ ਸੰਘਰਸ਼ ਲਈ ਲੋੜੀਂਦਾ ਸਾਜ਼ੋ ਸਮਾਨ ਬਾਰੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਖੇਤਰ ਦੇ ਵਿੱਚ ਸਮਗਲਰ, ਮਾਫੀਆ ਤੇ ਖੁਫੀਆ ਏਜੰਸੀਆਂ ਦੇ ਤਾਣੇ ਬਾਣੇ ਦਾ ਇੱਕ ਥਾਂ ਤੇ ਉਸ ਦਰਰੇ ਦਾ ਖੇਤਰ ਜਿਹੜਾ ਇੱਕੋ ਥਾਂ ਸੀਗਾ ਸਭ ਦਾ। ਕਰਾਚੀ ਦੂਜਾ ਸਥਾਨ ਸੀਗਾ ਜਿੱਥੇ ਇਹੋ ਜਿਹੇ ਕੰਮਾਂ ਅਤੇ ਸਬੰਧਾਂ ਵਾਲੇ ਬੰਦੇ ਮਿਲ ਜਾਂਦੇ ਸੀ। ਉੱਥੋਂ ਦੇ ਮੁਹਾਜ਼ਰ ਮੁਸਲਮਾਨਾਂ ਨੇ ਸਾਡੀ ਬੜੀ ਮਦਦ ਕੀਤੀ। ਉਹਨਾਂ ਦਿਨਾਂ 'ਚ ਥਾਈਲੈਂਡ, ਮਲੇਸ਼ੀਆ, ਹਾਂਗਕਾਂਗ ਤੇ ਸਾਊਥ ਚਾਈਨਾ ਨਾਲ ਲੱਗਦਾ ਸਾਰਾ ਇਲਾਕਾ ਇਹੋ ਜਿਹੇ ਸਮਾਨ ਦਾ ਇੱਕ ਹੋਰ ਗੜ੍ਹ ਸੀ। ਉਸ ਟਾਈਮ ਪੂਰਬੀ ਯੂਰਪ ਦੇ ਕੁਝ ਦੇਸ਼ ਵੀ ਇੱਦਾਂ ਦੇ ਅੱਡੇ ਸੀਗੇ ਉਹਨਾਂ ਦੇਸ਼ਾਂ 'ਚ ਵੀ। ਔਰ ਇੱਕ ਖੇਤਰ ਦੱਖਣੀ ਅਮਰੀਕਾ ਦੇ ਕੁਝ ਦੇਸ਼ਾਂ ਵਿੱਚ ਸੀਗਾ। ਦੱਖਣੀ ਅਫਰੀਕਾ ਵਿੱਚ ਵੀ ਹਥਿਆਰਾਂ ਦਾ ਇੱਕ ਅਜਿਹਾ ਧੁਰਾ ਬਣਦਾ ਸੀ। ਇੱਥੇ ਇਹੋ ਜਿਹੇ ਬੰਦੇ ਬੈਠੇ ਸਨ ਜੋ ਇਹ ਕੰਮ ਕਰਦੇ ਸਨ। ਹਰ ਕਿਸਮ ਦਾ ਵਧੀਆ ਤੋਂ ਵਧੀਆ ਅਸਲਾ ਉਹ ਦੇ ਸਕਦੇ ਸੀ, ਪਰ ਕੀਮਤ ਉਹਨਾਂ ਦੀ ਮੂੰਹ ਮੰਗੀ ਹੁੰਦੀ ਸੀ। ਦੱਖਣ ਪੱਛਮੀ ਏਸ਼ੀਆ ਦੇ ਦੇਸ਼ਾਂ 'ਚ ਬਿਜਲਈ ਸਮਾਨ, ਜਾਸੂਸੀ ਦਾ ਸਮਾਨ, ਸੰਚਾਰ ਦਾ ਸਮਾਨ ਇਹ ਮਿਲਦਾ ਸੀ।
ਹਰ ਤਰ੍ਹਾਂ ਦੀ ਨਕਲੀ ਕਰੰਸੀ ਵੀ ਉੱਥੇ ਤੁਹਾਨੂੰ ਸਭ ਤੋਂ ਵਧੀਆ ਮਿਲਦੀ ਸੀ। ਇਹਨਾਂ ਥਾਵਾਂ ਤੇ ਅਸੀਂ ਕੁਝ ਬਾਹਰਲੇ ਸਿੰਘਾਂ ਨੂੰ ਭੇਜਿਆ। ਇੱਥੇ ਉਹਨਾਂ ਨੇ ਕਾਫੀ ਸਬੰਧ ਬਣਾਏ। ਇੱਥੇ ਪੈਸੇ ਨਾਲ ਸਾਰਾ ਕੁਝ ਮਿਲਦਾ, ਪਰ ਇਹ ਸਬੰਧ ਤੁਹਾਨੂੰ ਕਿਸੇ ਵਿਸ਼ਵਾਸ ਵਾਲੇ ਬੰਦੇ ਰਾਹੀਂ ਬਣਾਉਣੇ ਪੈਂਦੇ ਆ। ਕਾਫੀ ਮਿਹਨਤ ਮਗਰੋਂ ਉਸ ਵਕਤ ਇੱਕ ਧਿਰ ਨੇ ਬਹੁਤ ਵੱਡੀ ਰਕਮ ਤੇ ਸਾਨੂੰ ਕਲਕੱਤੇ ਕੋਲ ਸਮਾਨ ਦੇਣ ਲਈ ਹਾਂ ਕਰਤੀ। ਇਹ ਬੰਦੇ ਸਾਨੂੰ ਨੇਪਾਲ ਦੇ ਵਿੱਚ ਸਮਾਨ ਦੇਣ ਲਈ ਤਿਆਰ ਸੀਗੇ। ਇਸ ਸਮੇਂ ਦੌਰਾਨ ਚੋਰ ਬਾਜ਼ਾਰ ਦੇ ਰਸ਼ੀਅਨ ਜਿਹੜੇ ਸੌਦਾਗਰ ਸੀਗੇ, ਇਹਨਾਂ ਨੇ 1 ਕਰੋੜ ਡਾਲਰ, 1 ਕਰੋੜ ਅਮਰੀਕਨ ਡਾਲਰ ਵਿੱਚ ਸਾਨੂੰ ਆਪਣਾ ਸੁਰੱਖਿਅਤ ਸੰਚਾਰ ਪ੍ਰਬੰਧ ਤਿਆਰ ਕਰਨ ਲਈ ਸਹਿਮਤੀ ਦੇ ਦਿੱਤੀ ਸੀ। ਅਸੀਂ ਜਾਣਕਾਰੀ ਤਾਂ ਬਥੇਰੀ ਇਕੱਠੀ ਕੀਤੀ ਤੇ ਸਬੰਧ ਵੀ ਬਣਾ ਲਏ, ਪਰ ਇਹ ਸੌਦਾ ਸਿਰੇ ਨਾ ਚੜ੍ਹਿਆ, ਕਿਉਂਕਿ ਸਾਡੇ ਇੱਥੇ ਹਾਲਾਤ ਹੀ ਉਸ ਅਨੁਸਾਰ ਨਹੀਂ ਸੀ ਤੇ ਲਗਾਤਾਰ ਬਦਲਦੇ ਗਏ। ਦੂਜੀ ਗੱਲ ਕਿ ਇਹ ਕੰਮ ਲਈ ਪੈਸਾ ਬਹੁਤ ਜ਼ਿਆਦਾ ਚਾਹੀਦਾ ਸੀ, ਜੋ ਸਾਡੇ ਕੋਲ ਹੈ ਨਹੀਂ ਸੀ। ਤੀਜੀ ਤੇ ਬੜੀ ਅਹਿਮ ਗੱਲ ਸੀ, ਚੌਧਰੀ ਇਸ ਗੱਲ ਦੇ ਉਲਟ ਸੀਗੇ। ਅਸੀਂ ਕੁਝ ਵਾਇਰਲੈਸ ਕਿਸਮ ਦੇ ਸੰਚਾਰ ਤੇ ਜਾਸੂਸੀ ਦੇ ਸੰਦ ਹੀ ਉੱਥੋਂ ਖਰੀਦੇ, ਉਸ ਤੋਂ ਅੱਗੇ ਕੋਈ ਗੱਲ ਨਾ ਤੁਰੀ। ਇਹ ਗੱਲ 92 ਦੇ ਸ਼ੁਰੂ ਦੀ ਹੈ। ਸਾਡੇ ਕੋਲ ਇੱਥੇ ਵੱਧ ਤੋਂ ਵੱਧ ਵਾਕੀ ਟਾਕੀ ਸਨ, ਇਹ ਵੀ ਕਿਸੇ ਕਿਸੇ ਜਥੇ ਕੋਲ ਹੁੰਦੇ ਸੀ। ਜਿਹੜੇ ਸੰਚਾਰ ਦੇ ਸੰਦ ਅਸੀਂ ਉੱਧਰੋਂ ਮੰਗਵਾ ਕੇ ਇੱਧਰ ਭੇਜੇ, ਉਹ ਵੀ ਕਿਸੇ ਨੇ ਵਰਤੇ ਨਹੀਂ। ਇਸੇ ਤਰ੍ਹਾਂ ਕਿਤੇ ਨਾ ਕਿਤੇ ਫੜੇ ਗਏ। ਸਿੰਘਾਂ ਦੀ ਚੌਧਰੀਆਂ ਤੋਂ ਬੜੇ ਚਿਰ ਤੋਂ ਇਹ ਮੰਗ ਸੀ ਕਿ ਉਹ ਸਾਡੇ ਲਈ ਇੱਕ ਗੁਪਤ ਰੇਡੀਓ ਖਾਲਿਸਤਾਨ ਲਾ ਕੇ ਦੇਣ। ਇਹ ਗੱਲ ਉਹਨਾਂ ਨੇ ਅਖੀਰ ਤੱਕ ਪੂਰੀ ਨਹੀਂ ਕੀਤੀ। ਅਫਗਾਨਿਸਤਾਨ ਦੇ ਮੁਜਾਹਿਦੀਨਾਂ ਦੇ ਨਾਲ ਸਾਡੀ ਗੱਲਬਾਤ ਹੋਈ। ਉਸ ਟਾਈਮ ਇੰਜੀਨੀਅਰ ਹਿਕਮਤ ਯਾਰ ਉਹਨਾਂ ਦਾ ਮੁੱਖ ਆਗੂ ਸੀਗਾ। ਉਹਨੇ ਇੱਕ ਵਾਰ ਹਾਂ ਕਰਤੀ ਕਿ ਤੁਸੀਂ ਆਪਣਾ ਰੇਡੀਓ ਕੇਂਦਰ ਅਫਗਾਨਿਸਤਾਨ 'ਚ ਲਾ ਲਓ, ਪਰ ਇਹ ਗੱਲ ਵੀ ਸਿਰੇ ਨਾ ਚੜ੍ਹੀ। ਇਹ ਗੱਲ ਦਾ ਭਾਰਤੀ ਮੀਡੀਆ ਨੇ ਬੜਾ ਪ੍ਰਚਾਰ ਕੀਤਾ ਕਿ ਖਾੜਕੂ ਛਾਪਾਮਾਰੀ ਜੰਗ ਵਿੱਚ ਬੜੇ ਮਾਹਰ ਨੇ, ਕਿਉਂਕਿ ਇਹਨਾਂ ਨੂੰ ਪਾਕਿਸਤਾਨ ਦੀ ISI ਸਿਖਲਾਈ ਦੇ ਰਹੀ ਹੈ। ਇਹ ਪ੍ਰਚਾਰ ਸੰਤਾਂ ਦੇ ਜਿਉਂਦਿਆਂ ਤੋਂ ਸ਼ੁਰੂ ਹੋ ਕੇ ਹੁਣ ਤੱਕ ਚੱਲੀ ਜਾਂਦਾ। ਅਖਬਾਰਾਂ ਦੇ ਵਿੱਚ ਇਹਨਾਂ ਨੇ ਬੜਾ ਸਿਖਲਾਈ ਕੈਂਪਾਂ ਬਾਰੇ ਖਬਰਾਂ ਲਾਈਆਂ ਤੇ ਉਹਨਾਂ ਦੀ ਜਗ੍ਹਾ ਵੀ ਦੱਸੀ, ਪਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਸੀ। ਬਹੁਤੇ ਸਿੰਘਾਂ ਨੇ ਕਿਧਰੋਂ ਵੀ ਸਿਖਲਾਈ ਨਹੀਂ ਲਈ, ਨਾ ਹੀ ਕੋਈ ਇਹੋ ਜਿਹਾ ਥਾਂ ਸੀ ਜਿੱਥੇ ਅਸੀਂ ਸਿਖਲਾਈ ਲੈ ਸਕਦੇ। ਬਹੁਤਿਆਂ ਨੇ ਪਹਿਲੇ ਹਮਲੇ ਜਾਂ ਮੁਕਾਬਲੇ ਵੇਲੇ ਹੀ ਪਹਿਲੀ ਵਾਰ ਗੋਲੀ ਚਲਾਈ ਸੀ। ਇੰਨੀ ਗੱਲ ਜ਼ਰੂਰ ਹੈ ਕਿ ਅਸੀਂ ਹਥਿਆਰਾਂ ਨੂੰ ਸਾਫ਼ ਕਰਨਾ, ਸੰਭਾਲਣਾ, ਖੋਲ੍ਹਣਾ, ਜੋੜਨਾ ਤੇ ਨਾਲ ਰਹਿਣਾ ਸਿੱਖਦੇ ਰਹਿੰਦੇ ਸੀ। ਸਿੱਖਾਂ ਵਿੱਚ ਇਹ ਵਿਰਾਸਤੀ ਗੁਣ ਸ਼ਸਤਰ ਨਾਲ ਪਿਆਰ ਕਰਕੇ ਹੈ, ਜਿਹਦੇ ਕਰਕੇ ਉਹ ਲੋੜ ਪੈਣ ਤੇ ਉਸ ਨੂੰ ਸਹਿਜੇ ਹੀ ਵਰਤ ਸਕਦਾ ਤੇ ਪੂਰੇ ਸਿੱਖਿਅਤ ਸਿਪਾਹੀ ਵਾਂਗ ਵਿਚਰ ਸਕਦਾ।
ਹੁਣ ਚੌਧਰੀਆਂ ਨੇ ਸਿੰਘਾਂ ਦੇ ਬਹੁਤ ਕਹਿਣ ਉੱਤੇ 1991 ਦੇ ਅਖੀਰ 'ਚ ਸਿਖਲਾਈ ਦੇਣੀ ਸ਼ੁਰੂ ਕੀਤੀ। ਇਹ ਦਰਰੇ ਨੇੜੇ ਦਿੱਤੀ ਜਾਂਦੀ ਸੀ ਤੇ 12 ਕੁ ਦਿਨ ਦਾ ਅਭਿਆਸ ਹੁੰਦਾ ਸੀ। ਇੱਕ ਵਾਰ ਵਿੱਚ 15-20 ਬੰਦੇ ਸਿਖਲਾਈ ਲੈਂਦੇ ਸੀ। ਇਸ ਵਿੱਚ ਛਾਪਾਮਾਰੀ ਜੰਗ ਬਾਰੇ ਬੁਨਿਆਦੀ ਗੱਲਾਂ, ਹਥਿਆਰਾਂ ਬਾਰੇ ਜਾਣਕਾਰੀ, ਬਰੂਦ ਬਾਰੇ ਜਾਣਕਾਰੀ, ਸਰੀਰਕ ਕਸਰਤ ਤੇ ਦੁਸ਼ਮਣ ਤੇ ਹਮਲਾ ਕਰਨ ਤੇ ਬਚਣ ਦੀ ਸਿਖਲਾਈ ਹੁੰਦੀ ਸੀਗੀ। ਹੁਣ ਜਥੇ 'ਚ ਰਹਿਣ ਦੀ ਤੇ ਅਗਵਾਈ ਦੀ ਸਿਖਲਾਈ, ਇਹਦੇ ਵਿੱਚ ਅੱਧਾ ਵਕਤ ਜਾਣਕਾਰੀ ਤੇ ਅੱਧਾ ਵਕਤ ਅਭਿਆਸ ਦਾ ਹੁੰਦਾ ਸੀ। ਇਹ ਸਿਖਲਾਈ ਸਾਡੇ ਬੰਦਿਆਂ ਲਈ ਕਾਫੀ ਲਾਹੇਵੰਦ ਸੀ, ਕਿਉਂਕਿ ਅਸੀਂ ਕਦੇ ਵੀ ਕੋਈ ਸਿਖਲਾਈ ਨਹੀਂ ਲਈ ਸੀ, ਪਰ ਇਹ ਬਹੁਤ ਦੇਰੀ ਨਾਲ ਸ਼ੁਰੂ ਹੋਈ ਤੇ ਇਹਦਾ ਫਾਇਦਾ ਕੁਝ ਗਿਣਤੀ ਦੇ ਸਿੰਘ ਜਿਹੜੇ ਸੀਗੇ ਉਹੀ ਲੈ ਸਕੇ ਸੀ। ਸੱਚ ਇਹੋ ਹੈ ਕਿ ਅਸੀਂ ਸਾਰੀ ਜੰਗ ਬਿਨਾਂ ਕਿਸੇ ਰਸਮੀ ਸਿਖਲਾਈ ਤੋਂ ਹੀ ਲੜੀ। ਇਹ ਸਾਡੀ ਘਾਟ ਤਾਂ ਸੀ, ਪਰ ਹਕੂਮਤ ਨੂੰ ਵੀ ਮੰਨਣਾ ਬਹੁਤ ਔਖਾ ਸੀ ਕਿ ਅਣਜਾਣ ਬੰਦਿਆਂ ਨੇ ਮੈਦਾਨੀ ਇਲਾਕਿਆਂ ਦੇ ਵਿੱਚ ਇੰਨਾ ਚਿਰ ਚੌਥੀ ਪੰਜਵੀਂ ਵੱਡੀ ਤਾਕਤ ਕਹਾਉਣ ਵਾਲੀ ਹਕੂਮਤ ਦਾ ਮੁਕਾਬਲਾ ਕੀਤਾ। ਤੁਸੀਂ ਹਿਸਾਬ ਲਾ ਲਓ ਹੁਣ। ਸੋ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਅਸਲਾ ਤੇ ਇਲਾਕਾ। ਸਰਹੱਦੀ ਇਲਾਕਿਆਂ ਦੇ ਸਿੰਘ ਰਾਹਾਂ ਦੇ ਭੇਤੀ ਹੋਣ ਕਰਕੇ ਪਾਰ ਆਉਂਦੇ ਜਾਂਦੇ ਰਹਿੰਦੇ ਸੀ। ਪੂਰੇ ਸੰਘਰਸ਼ ਦੇ ਦੌਰਾਨ ਜਿਹੜਾ ਅਸਲਾ ਇੱਧਰ ਆਇਆ, ਉਹਦਾ ਬਹੁਤ ਵੱਡਾ ਹਿੱਸਾ ਸਰਹੱਦੀ ਜ਼ਿਲ੍ਹਿਆਂ ਵਿੱਚ ਰੁਕਦਾ ਰਿਹਾ। ਇਹਨਾਂ ਇਲਾਕਿਆਂ 'ਚ ਜੰਗੀ ਸਿੰਘਾਂ ਦੀ ਗਿਣਤੀ ਵੀ ਜ਼ਿਆਦਾ ਸੀ ਤੇ ਜਥੇ ਵੀ ਜ਼ਿਆਦਾ ਸਨ। ਇੱਥੇ ਗੁਰੀਲਾ ਜੰਗ ਦੇ ਨੇਮਾਂ ਦੀ ਪਾਬੰਦੀ ਵੀ ਘੱਟ ਸੀ ਤੇ ਆਪਸੀ ਵਿਰੋਧਤਾਵਾਂ ਵੀ ਸਨ। ਸਮਾਨ ਲਿਆਉਣ ਦੇ ਰਾਹ ਲਿਆਉਣ ਵਾਲੇ ਬੰਦੇ ਸਭ ਇੱਥੇ ਦੇ ਹੀ ਸਨ। ਪਾਰ ਬੈਠੇ ਸਿੰਘ ਵੀ ਜ਼ਿਆਦਾਤਰ ਇਹਨਾਂ ਇਲਾਕਿਆਂ ਦੇ ਹੀ ਸੀਗੇ। ਸੰਘਰਸ਼ ਦੇ ਅਖੀਰ ਤੱਕ ਮਾਲਵੇ, ਦੁਆਬੇ ਤੇ ਪੁਆਧ ਦੇ ਇਲਾਕਿਆਂ ਵਿੱਚ ਲੋੜੀਂਦਾ ਜੰਗੀ ਸਮਾਨ ਵੀ ਘੱਟ ਹੀ ਪਹੁੰਚਿਆ। ਉੱਥੇ ਕਦੇ ਵੀ ਸਮਾਨ ਵਾਧੂ ਨਹੀਂ ਹੋਇਆ ਸੀਗਾ। ਖਾਸ ਕਰਕੇ ਵਧੀਆ ਸਮਾਨ ਤਾਂ ਜ਼ਿਆਦਾ ਪਿੱਛੇ ਹੀ ਰੁਕ ਜਾਂਦਾ ਸੀ। ਸਾਰੀਆਂ ਜਥੇਬੰਦੀਆਂ ਦੇ ਰਸਤੇ ਤੇ ਰਾਬਤੇ ਦਾ ਇਹੋ ਹਾਲ ਸੀਗਾ। ਸਾਡਾ ਆਪਣਾ ਤਜਰਬਾ ਸੀ ਕਿ ਪੰਜਾਬ ਤੋਂ ਬਾਹਰ ਤੇ ਪੰਜਾਬ ਵਿੱਚ ਕਈ ਅਹਿਮ ਕੰਮ ਕੀਤੇ। ਸਾਰੇ ਥਾਂ ਅਸੀਂ ਉਹੀ ਹਥਿਆਰ ਨਾਲ ਲੈ ਕੇ ਜਾਂਦੇ ਸਾਂ। ਲੁਧਿਆਣੇ ਬੈਂਕ ਜਦੋਂ ਲੁੱਟੇ ਤਾਂ ਲੁੱਟਣ ਮਗਰੋਂ ਲਾਭ ਸਿੰਘ ਵੱਲੋਂ ਸਖਤੀ ਨਾਲ ਹੀ ਅਸਲਾ ਸਾਡੇ ਤਾਈਂ ਪਹੁੰਚਾਇਆ ਸੀ, ਸਖਤੀ ਕਰਨ ਤੇ ਹੀ। ਮੈਂ ਤੇ ਚਰਨਜੀਤ ਸਿੰਘ ਤਲਵੰਡੀ ਇੱਕ ਵਾਰ ਮਾਝੇ 'ਚ ਸਿੰਘਾਂ ਨੂੰ ਮਿਲਣ ਗਏ ਤਾਂ ਉੱਥੇ ਵੇਖਿਆ ਕਿ ਬਹੁਤੇ ਸਿੰਘਾਂ ਕੋਲ ਦੋ ਦੋ ਹਥਿਆਰ ਨੇ। ਇਸੇ ਤਰ੍ਹਾਂ ਜਦੋਂ ਦਰਸ਼ਨ ਸਿੰਘ ਡੱਲਾ ਤੇ ਪੰਜਾਬ ਸਿੰਘ ਗਿਆਨੀ ਮਾਝੇ 'ਚ ਅਵਤਾਰ ਸਿੰਘ ਬ੍ਰਹਮਾ ਕੋਲ ਰਹੇ ਤਾਂ ਉਹਨਾਂ ਨੇ ਵਾਪਸ ਆ ਕੇ ਦੱਸਿਆ ਕਿ ਮਾਝੇ 'ਚ ਤਾਂ ਅਸਲਾ ਬਹੁਤ ਹੈ। ਮਾਝੇ 'ਚ ਉੱਥੇ ਉਹਨਾਂ ਨੂੰ ਸਿੰਘਾਂ ਨੇ ਅਸਲਾ ਦਿੱਤਾ ਤੇ ਦੱਸਿਆ ਕਿ ਸਾਡੇ ਕੋਲ ਕਾਫੀ ਸਮਾਨ ਪਿਆ, ਤੁਸੀਂ ਦੇਖ ਲਓ ਜੋ ਲੈਣਾ। ਕੁਝ ਪਾਥੀਆਂ ਜਿਹੀਆਂ ਨੇ, ਕੁਝ ਤਾਰਾਂ ਤੇ ਬਿਜਲੀ ਦਾ ਸਮਾਨ ਹੈ। ਇਹ ਪਾਥੀਆਂ ਆਮ ਨਹੀਂ ਸੀਗੀਆਂ, ਜਦੋਂ ਟੈਂਕ ਨਕਾਰਾ ਕਰਨ ਵਾਲੇ ਬਰੂਦੀ ਬੰਬ ਸਨ ਇਹ, ਜੋ ਭਾਰ ਪੈਣ ਤੇ ਨਾਲੇ ਚੱਲਦੇ ਸੀਗੇ।
ਜਿਹੜੇ ਉਦੋਂ ਐਂਟੀ ਕਿਆ ਕਹਿੰਦੇ ਉਹਨਾਂ ਨੂੰ ਅੰਗਰੇਜ਼ੀ 'ਚ, ਉਹ ਸੀਗੇ ਜਿਹੜੇ ਥੱਲੇ ਰੱਖਦੇ ਸੀਗੇ ਟੈਂਕਾਂ ਦੇ ਤੇ ਟੈਂਕ ਉੱਡਦਾ ਸੀ ਫਿਰ। ਤਾਂ ਬਿਜਲੀ ਦਾ ਸਮਾਨ ਵੀ ਅਸਲ 'ਚ ਬੰਬਾਂ ਨਾਲ ਸੰਬੰਧਿਤ ਸੀਗਾ। ਉੱਥੇ ਬਰੂਦ ਵੀ ਬਹੁਤ ਪਿਆ ਸੀ ਜਿਹੜਾ ਉਹਨਾਂ ਸਿੰਘਾਂ ਨੇ ਚੁੱਕ ਕੇ ਲਿਆਂਦਾ। ਇਸੇ ਬਰੂਦ ਨਾਲ ਗੁਰਜੰਟ ਸਿੰਘ ਦੇ ਜਥੇ ਨੇ ਕਈ ਵੱਡੇ ਕੰਮ ਸਿਰੇ ਚੜ੍ਹਾਏ ਸੀ। ਇੱਕ ਵਾਰ ਅਸੀਂ ਕੋਈ ਕੰਮ ਕਰਨਾ ਸੀ ਤਾਂ ਮੈਂ ਤੇ ਸੁਖਦੇਵ ਸਿੰਘ ਸੁੱਖਾ ਦੋ ਦੋ ਰਿਵਾਲਵਰਾਂ ਡੱਬ 'ਚ ਪਾ ਕੇ ਬੱਸ ਰਾਹੀਂ ਆਏ। ਅਗਲੇ ਦਿਨ ਕੰਮ ਕੀਤਾ। ਜਦੋਂ ਚਰਨ ਸਿੰਘ ਤਲਵੰਡੀ ਤੇ ਗੁਰਜੰਟ ਸਿੰਘ ਪਾਕਿਸਤਾਨ ਗਏ ਤਾਂ ਉੱਥੋਂ ਉਹਨਾਂ ਨੇ ਬਹੁਤ ਚੋਣਵਾਂ ਸਮਾਨ ਵਾਹਵਾ ਗਿਣਤੀ 'ਚ ਸਾਡੇ ਲਈ ਭੇਜਿਆ, ਪਰ ਇਹ ਵੀ ਸਾਡੇ ਕੋਲ ਅੱਧਾ ਕੁ ਪਹੁੰਚਿਆ। ਰਾਕਟ ਲਾਂਚਰ, MMG ਬੰਦੂਕਾਂ ਰਾਹ 'ਚ ਰਹਿ ਗਈਆਂ ਤੇ ਉੱਥੇ ਹੀ ਫੜੀਆਂ ਗਈਆਂ। ਇਹ ਮੁਸ਼ਕਲ ਕਰਕੇ ਕਈ ਵਾਰ ਸਾਡਾ ਦੂਜੀਆਂ ਜਥੇਬੰਦੀਆਂ ਦੇ ਜ਼ਿੰਮੇਵਾਰ ਸਿੰਘਾਂ ਨਾਲ ਗੁੱਸਾ ਵੀ ਹੋ ਜਾਂਦਾ ਸੀ, ਤਾਂ ਉਹ ਸਮਾਨ ਦੇਣ ਲੱਗ ਜਾਂਦੇ, ਪਰ ਬਾਅਦ 'ਚ ਗੱਲ ਫੇਰ ਪਹਿਲੀ ਥਾਂ 'ਤੇ ਪਹੁੰਚ ਜਾਂਦੀ। ਚਰਨ ਸਿੰਘ ਤਲਵੰਡੀ, ਪ੍ਰਗਟ ਸਿੰਘ, ਹਰਜੀਤ ਸਿੰਘ, ਦਰਸ਼ਨ ਸਿੰਘ ਡੱਲਾ, ਬਲਬੀਰ ਸਿੰਘ ਕੈਨੇਡੀਅਨ ਸੰਨ 88 'ਚ ਪਾਰ ਗਏ। ਉੱਥੇ ਸਿੰਘਾਂ ਨੂੰ ਮਿਲੇ ਤੇ ਫਿਰ ਖੁਦ ਮਨਪਸੰਦ ਦਾ ਅਸਲਾ ਲੈ ਕੇ ਇੱਧਰਲੇ ਪਾਸੇ ਆਏ। ਕੁਝ ਦਿਨਾਂ ਬਾਅਦ ਇਹ ਸਮਾਨ ਲੈ ਕੇ ਚੰਡੀਗੜ੍ਹ ਨੇੜੇ ਜਦੋਂ ਸਾਡੇ ਕੋਲ ਆਏ ਤਾਂ ਇੰਨਾ ਵਧੀਆ ਸਮਾਨ ਦੇਖ ਕੇ ਅਸੀਂ ਹੈਰਾਨ ਹੋ ਗਏ। ਸਾਨੂੰ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਇਹ ਸਾਰਾ ਸਮਾਨ ਸਾਡੇ ਤੱਕ ਲੈ ਆਏ। ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੇ ਬਹੁਤ ਖੁਸ਼ ਹੋ ਕੇ ਚਰਨਜੀਤ ਸਿੰਘ ਤਲਵੰਡੀ ਨੂੰ ਆਖਿਆ ਕਿ ਤੂੰ ਨਾਮੁਮਕਿਨ ਨੂੰ ਮੁਮਕਿਨ ਕਰਤਾ। ਪਾਰ ਤੋਂ ਸਾਡੇ ਲਈ ਸਮਾਨ ਚੰਡੀਗੜ੍ਹ ਲਿਆਉਣਾ ਇਸ ਤਰ੍ਹਾਂ ਹੈ ਜਿਵੇਂ ਕਿਸੇ ਮਿਥਿਹਾਸਕ ਨਾਇਕ ਨੇ ਪਹਾੜ ਖੋਦ ਕੇ ਨਹਿਰ ਕੱਢ ਲਿਆਂਦੀ ਸੀਗੀ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ ਅਸਲੇ ਦੇ ਸੰਬੰਧ ਦੇ ਵਿੱਚ ਦੋ ਭਾਗ। ਤੇ ਹੁਣ ਆਪਾਂ ਸੁਣਾਵਾਂਗੇ ਤੁਹਾਨੂੰ ਸੰਘਰਸ਼ ਦੇ ਵਿੱਚ ਜਿਹੜੇ ਅਸਲੇ ਦੀ ਦੁਰਵਰਤੋਂ ਹੋਈ ਹੈ, ਉਹਦੇ ਬਾਰੇ ਬਣਾਵਾਂਗੇ ਅਗਲੀ ਵੀਡੀਓ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਨਾਲ। ਦਿਓ ਆਗਿਆ, ਸਤਿ ਸ਼੍ਰੀ ਅਕਾਲ।